ਅਸੀਂ ਆਪਣੀ ਇੱਜ਼ਤ ਕਿਸ ਤਰ੍ਹਾਂ ਵਧਾ ਸਕਦੇ ਹਾਂ? ਜਿਹੜੇ ਬਹੁਤ ਜ਼ਿਆਦਾ ਵੀ ਆਪਾਂ ਲੋਕਾਂ ਦੇ ਕੋਲ ਜਾਂਦੇ ਹਾਂ, ਉਹ ਵੀ ਬੰਦ ਕਰ ਦਿਓ ਅੱਜ ਤੋਂ, ਕਿਉਂਕਿ ਜਦੋਂ ਤੁਸੀਂ ਜ਼ਿਆਦਾ ਅਗਲੇ ਦੇ ਕੋਲ ਜਾਂਦੇ ਜੇ ਨਾ, ਜ਼ਿਆਦਾ ਹੀ ਉਹਦੇ ਮੋਢਿਆਂ 'ਤੇ ਚੜ੍ਹਦੇ ਜੇ, ਤਾਂ ਉਹ ਤੁਹਾਨੂੰ ਮੂਰਖ ਸਮਝਣਾ ਸ਼ੁਰੂ ਕਰ ਦਿੰਦਾ। ਉਹ ਸਮਝਦਾ ਵੀ ਸ਼ਾਇਦ ਇਹ ਮੇਰੇ 'ਤੇ ਨਿਰਭਰ ਆ, ਮੈਂ ਇਹ ਤੋਂ ਚਾਹੇ ਜਿੰਨਾ ਮਰਜ਼ੀ ਪਿੱਛੇ ਹਟਾਂ, ਪਰ ਇਹ ਮੇਰੇ ਉੱਤੇ ਹੀ ਚੜ੍ਹੀ ਜਾਂਦਾ। ਇਸ ਕਰਕੇ ਨਾ ਇਹ ਵੀ ਘਟਾ ਦਿਓ। ਜਦੋਂ ਕੋਈ ਤੁਹਾਡਾ ਇਨਸਾਨ ਅਪਮਾਨ ਕਰਦਾ ਨਾ, ਤੁਹਾਡੀ ਬੇਇੱਜ਼ਤੀ ਕਰਦਾ ਏ, ਉੱਥੇ ਚੁੱਪ ਨਾ ਰਹੋ, ਮੂੰਹ 'ਤੇ ਤਾਲੇ ਲਾ ਕੇ ਨਹੀਂ ਬਹਿ ਜਾਣਾ, ਉਹਨੂੰ ਉਹਦਾ ਜਵਾਬ ਦੇਣਾ ਹੈ। ਉਹਦੀਆਂ ਅੱਖਾਂ 'ਚ ਅੱਖਾਂ ਪਾ ਕੇ ਉਹਨੂੰ ਉਹਦਾ ਜਵਾਬ ਦੇਣਾ ਹੈ, ਤਾਂ ਕਿ ਉਹਨੂੰ ਮਹਿਸੂਸ ਹੋਵੇ ਕਿ ਮੈਂ ਕਿਸੇ ਇਨਸਾਨ ਨਾਲ ਗੱਲ ਕਰਨ ਦਿਆਂ ਏ, ਕਿਸੇ ਪੱਥਰ ਨਾਲ ਨਹੀਂ। ਉਹਨਾਂ ਲੋਕਾਂ ਨੂੰ ਲੱਭਣਾ ਬੰਦ ਕਰ ਦਿਓ ਜਿਹੜੇ ਤੁਹਾਨੂੰ ਨਹੀਂ ਲੱਭ ਰਹੇ। ਕਈ ਵਾਰੀ ਆਪਾਂ ਉਹਨਾਂ ਲੋਕਾਂ ਦੇ ਮਗਰ ਭੱਜਦੇ ਹਾਂ ਜਿਹੜੇ ਲੋਕੀ ਆਪਾਂ ਨੂੰ ਉਂਗਲਾਂ 'ਤੇ ਟਪਾਉਂਦੇ ਆ। ਜ਼ਰੂਰਤ ਤੋਂ ਜ਼ਿਆਦਾ ਗੱਲਾਂ ਕਰਨੀਆਂ ਨਾ ਬੰਦ ਕਰ ਦਿਓ। ਜਦੋਂ ਆਪਾਂ ਜ਼ਰੂਰਤ ਤੋਂ ਜ਼ਿਆਦਾ ਬੋਲਦੇ ਹਾਂ ਨਾ, ਤੇ ਆਪਾਂ ਉਹ ਵੀ ਸ਼ਬਦ ਅਗਲੇ ਦੇ ਸਾਹਮਣੇ ਬੋਲ ਦਿੰਦੇ ਹਾਂ ਜਿਹੜੇ ਲੋੜ ਪੈਣ 'ਤੇ ਨਾ ਉਹ ਆਪਣੀਆਂ ਗੱਲਾਂ ਗੱਲਾਂ ਨੂੰ ਨਾ ਹਥਿਆਰ ਦੇ ਰੂਪ 'ਚ ਵਰਤਦਾ ਹੈ। ਇਸ ਕਰਕੇ ਨਾ ਲੋੜ ਤੋਂ ਜ਼ਿਆਦਾ ਬੋਲਣਾ ਬੰਦ ਕਰ ਦਿਓ। ਜਦੋਂ ਹਮੇਸ਼ਾ ਤੁਸੀਂ ਯਾਰਾਂ ਦੋਸਤਾਂ 'ਚ ਬਹਿੰਦੇ ਜੇ ਨਾ, ਉੱਥੇ ਜਾ ਕੇ ਨਾ ਜੇ ਤੁਹਾਨੂੰ ਮੁਫਤ ਦਾ ਰਾਸ਼ਨ ਮਿਲਦਾ ਨਾ, ਤਾਂ ਭੁੱਖਿਆਂ ਵਾਂਗੂ ਖਾਣ ਨਹੀਂ ਲੱਗ ਪੈਣਾ। ਕਈ ਵਾਰੀ ਆਪਾਂ ਵੇਖਦੇ ਹਾਂ ਕੋਈ ਪਾਰਟੀ ਹੋਵੇ ਨਾ, ਉੱਥੇ ਆਪਾਂ ਭੁੱਖਿਆਂ ਵਾਂਗੂ ਪੈਂਦੇ ਖਾਣ ਨੂੰ, ਜਿਵੇਂ ਕਦੀ ਕੁਛ ਖਾਧਾ ਹੀ ਨਹੀਂ ਹੁੰਦਾ। ਇਹ ਵੀ ਆਪਣੀ ਨਾ ਇੱਜ਼ਤ ਘਟਾਉਣ ਦਾ ਕਾਰਨ ਬਣਦਾ ਹੈ। ਘਰੇ ਜਿਸ ਤਰ੍ਹਾਂ ਮਰਜ਼ੀ ਖਾਓ, ਪਰ ਜਦੋਂ ਬਾਹਰ ਕਿਤੇ ਖਾਓ ਨਾ, ਖਾਣਾ ਹੈ ਜਾਂ ਪੀਣਾ ਹੈ ਜਾਂ ਬਹਿਣਾ ਜਾਂ ਖਲੋਣਾ ਹੈ, ਤਾਂ ਬੜਾ ਧਿਆਨ ਨਾਲ, ਕਿਉਂਕਿ ਇਹ ਵੀ ਇੱਕ ਕਾਰਨ ਹੈ ਜਿਹੜੀਆਂ ਗੱਲਾਂ ਲੋਕੀ ਆਪਣੇ 'ਚ ਨੋਟ ਕਰਦੇ ਆ। ਲੋਕਾਂ ਤੋਂ ਨਾ ਭੀਖ ਮੰਗਣਾ ਬੰਦ ਕਰ ਦਿਓ। ਕਿਸੇ ਦੇ ਅੱਗੇ ਜਦੋਂ ਭੀਖ ਮੰਗਦੇ ਨਾ ਆਪਾਂ, ਕਿਸੇ ਨੂੰ ਕਹਿੰਦੇ ਯਾਰ ਆਹ ਮੇਰਾ ਕੰਮ ਕਰ ਦੇ, ਆਪਣੇ ਆਪ ਨੂੰ ਨੀਵਾਂ ਵਿਖਾਉਣੇ ਆ, ਉਸ ਟਾਈਮ 'ਤੇ ਆਪਾਂ ਆਪਣੀ ਇੱਜ਼ਤ ਦਾ ਸੌਦਾ ਕਰ ਰਹੇ ਹੁੰਦੇ ਆ। ਕੋਸ਼ਿਸ਼ ਕਰੋ ਕਿ ਭੀਖ ਘੱਟ ਮੰਗੋ। ਤੁਸੀਂ ਹਮੇਸ਼ਾ ਨਾ ਲੋਕਾਂ ਨੂੰ ਨਹੀਂ ਖੁਸ਼ ਕਰ ਸਕਦੇ, ਇਸ ਕਰਕੇ ਨਾ ਕੁਛ ਟਾਈਮ ਖੁਦ ਨੂੰ ਵੀ ਖੁਸ਼ ਕਰਿਆ ਕਰੋ, ਕਿਉਂਕਿ ਜਦੋਂ ਤੁਸੀਂ ਆਪਣਾ ਧਿਆਨ ਆਪ ਰੱਖਦੇ ਜੇ ਨਾ, ਤਾਂ ਫਿਰ ਬੇਫਿਕਰਿਆਂ ਨੂੰ ਲੋਕੀ ਜ਼ਿਆਦਾ ਪਸੰਦ ਕਰਦੇ ਆ। ਇਸ ਕਰਕੇ ਨਾ ਆਪਣੀ ਕਦਰ ਆਪ ਕਰੋ। ਦੂਸਰਿਆਂ ਦੀ ਨਾ ਜਿਹੜੀ ਹੁੰਦੀ ਨਾ ਬਦਨਾਮੀ ਕਰਨੀ, ਬੇਇੱਜ਼ਤੀ ਕਰਨੀ, ਲੋਕਾਂ ਦੀ ਪਿੱਠ ਪਿੱਛੇ ਚੁਗਲੀ ਕਰਨੀ, ਇਹ ਬੰਦ ਕਰ ਦਿਓ, ਕਿਉਂਕਿ ਜਦੋਂ ਤੁਸੀਂ ਕਿਸੇ ਦੀਆਂ ਚੁਗਲੀਆਂ ਸੁਣਦੇ ਜੇ ਤੇ ਜਾਂ ਕਿਸੇ ਦੀਆਂ ਚੁਗਲੀਆਂ ਕਰਦੇ ਜੇ, ਤਾਂ ਤੁਸੀਂ ਆਪਣੀਆਂ ਨਜ਼ਰਾਂ ਦੇ ਵਿੱਚ ਆਪ ਡਿੱਗਦੇ ਜੇ। ਇਸ ਕਰਕੇ ਨਾ ਉਸੇ ਗੱਲ ਨਾਲ ਮਤਲਬ ਰੱਖਿਆ ਕਰੋ ਜਿਹੜੀ ਗੱਲ ਤੁਹਾਡੇ ਵਾਸਤੇ ਜ਼ਰੂਰੀ ਆ।
ਜਦੋਂ ਕੁਛ ਵੀ ਮੂੰਹ ਦੇ ਵਿੱਚੋਂ ਸ਼ਬਦ ਬੋਲਣਾ ਨਾ, ਉਹ ਕਿਸੇ ਨੂੰ ਤੁਹਾਡਾ ਚੁਭੇ ਨਾ, ਇਸ ਕਰਕੇ ਨਾ ਸੋਚ ਸਮਝ ਕੇ ਬੋਲਿਆ ਕਰੋ, ਕਿਉਂਕਿ ਜਿਹੜੇ ਸ਼ਬਦ ਆ ਨਾ, ਜਦੋਂ ਮੂੰਹ ਦੇ ਵਿੱਚੋਂ ਨਿਕਲ ਜਾਂਦੇ ਆ ਨਾ, ਉਹਨੂੰ ਆਪਾਂ ਵਾਪਸ ਨਹੀਂ ਲਿਆ ਸਕਦੇ। ਇਸ ਕਰਕੇ ਨਾ ਸੋਚ ਸਮਝ ਕੇ ਬੋਲਣਾ ਚਾਹੀਦਾ ਹੈ। ਤੇ ਹਮੇਸ਼ਾ ਨਾ ਆਪਣੇ ਆਪ ਨੂੰ ਬਿਹਤਰ ਤਰੀਕੇ ਨਾਲ ਪੇਸ਼ ਕਰੋ। ਜਦੋਂ ਤੁਸੀਂ ਕਿਸੇ ਦੇ ਕੋਲ ਜਾਂਦੇ ਜੇ ਨਾ, ਆਪਣੀ ਬਾਡੀ ਲੈਂਗੁਏਜ, ਚਿਹਰਾ, ਵਾਲ, ਆਪਣੇ ਕੱਪੜੇ, ਆਪਣਾ ਰਹਿਣ ਸਹਿਣ ਦਾ ਢੰਗ ਬਿਹਤਰ ਕਰਕੇ ਤੇ ਫਿਰ ਜਾਇਆ ਕਰੋ, ਕਿਉਂਕਿ ਹੋ ਸਕਦਾ ਹੈ ਜਿਹਨੂੰ ਤੁਸੀਂ ਮਿਲਣ ਚੱਲੇ ਹੋ, ਉਹ ਸਿਰਫ ਤੁਹਾਡੇ ਨਾਲ ਪਹਿਲੀ ਤੇ ਆਖਰੀ ਹੀ ਮੁਲਾਕਾਤ ਹੋਵੇ। ਇਸ ਤੋਂ ਬਾਅਦ 'ਚ ਹੋ ਸਕਦਾ ਉਹ ਤੁਹਾਡੇ ਮੱਥੇ ਲੱਗੇ ਹੀ ਨਾ। ਇਸ ਕਰਕੇ ਨਾ ਆਪਣੇ ਆਪ ਨੂੰ ਬਿਹਤਰ ਬਣਾਓ।